ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀ। ਇੱਕ ਅੰਮ੍ਰਿਤਸਰ ਸਾਹਿਬ ਤੋਂ ਇੱਕ ਡਾਕਟਰ ਸਾਹਿਬ ਦੀ ਵੀਡੀਓ ਜਾਰੀ ਹੁੰਦੀ ਹੈ। ਉਸ ਵੀਡੀਓ ਵਿੱਚ ਡਾਕਟਰ ਸਾਹਿਬ ਕਹਿੰਦੇ ਨੇ ਕਿ ਮੇਰੇ ਪਾਸ ਇੱਕ ਪੇਸ਼ੈਂਟ ਆਇਆ ਹੈ। ਉਹ ਮਰੀਜ਼ ਬਾਰੇ ਦੱਸਦੇ ਨੇ ਤੇ ਮਰੀਜ਼ ਦੀ ਵੀਡੀਓ ਦਿਖਾਉਂਦੇ ਨੇ ਕਿ ਉਹਦਾ ਸਾਰਾ ਪਿੰਡਾ ਜਿਹੜਾ, ਸਾਰੀ ਬਾਡੀ ਹੈ ਜਿਹੜੀ, ਉਹਦੇ ਵਿੱਚ ਚਿੱਟੇ ਦੇ ਇੰਜੈਕਸ਼ਨ ਲਾ ਲਾ ਕੇ ਸਾਰੀ ਬਾਡੀ ਖਰਾਬ ਹੋ ਚੁੱਕੀ ਹੈ। ਉਹ ਬਾਡੀ ਦੇ ਉੱਤੇ ਪਏ ਹੋਏ ਦਾਗ ਦਿਖਾਉਂਦੇ ਨੇ। ਉਹਨਾਂ ਦਾਗਾਂ ਨੂੰ ਸਾਰਿਆਂ ਨੂੰ ਦੇਖ ਕੇ ਪੰਜਾਬ ਵਾਸੀਆਂ ਦੇ ਦਿਲ ਦਰਦ ਨਾਲ ਪਸੀਜੇ ਜਾਂਦੇ ਨੇ। ਇੱਕ ਅਜੀਬ ਕਿਸਮ ਦੀ ਪੀੜਾ ਸਾਰੇ ਪੰਜਾਬ ਨੂੰ ਦੁੱਖ ਦਿੰਦੀ ਹੈ, ਤਕਲੀਫ ਦਿੰਦੀ ਹੈ। ਪੰਜਾਬ ਵਿੱਚ ਲੋਹੜੇ ਦਾ ਨਸ਼ਾ ਕਿੱਥੋਂ ਆ ਰਿਹਾ ਹੈ, ਕੌਣ ਵਿਕਾ ਰਿਹਾ ਹੈ, ਇਹਦਾ ਸਰਗਨਾ ਕੌਣ ਹੈ ਤੇ ਪੰਜਾਬ ਵਾਸੀਆਂ ਨੂੰ ਬਰਬਾਦ ਕਰਨ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ? ਪੰਜਾਬ ਸਰਕਾਰ ਵੱਲੋਂ ਲਗਾਤਾਰ ਯਤਨ ਕੀਤੇ ਜਾਣ ਦੇ ਬਾਵਜੂਦ ਨਸ਼ਿਆਂ ਨੂੰ ਠੱਲ੍ਹ ਨਹੀਂ ਪਾਈ ਜਾ ਸਕੀ। ਮੁੱਖ ਮੰਤਰੀ ਵੱਲੋਂ ਪੰਜਾਬ ਦੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਲਗਾਤਾਰ ਹਦਾਇਤਾਂ ਕਿਸੇ ਕੰਮ ਨਹੀਂ ਆ ਰਹੀਆਂ। ਖੌਫ ਜ਼ਰੂਰ ਹੈ, ਨਸ਼ੇ ਦਾ ਵਰਤਾਰਾ ਜਿਹੜਾ ਉਹ ਆਪਣੇ ਰਾਹ ਬਦਲ ਰਿਹਾ ਹੈ, ਤਰੀਕੇ ਬਦਲ ਰਿਹਾ ਹੈ, ਨਸ਼ਾ ਰੁਕ ਨਹੀਂ ਰਿਹਾ। ਪੰਜਾਬ ਦੇ ਜਾਏ ਅੱਖਾਂ ਦੇ ਸਾਹਮਣੇ ਮਾਪਿਆਂ ਦੇ ਮੁੱਠੀ ਚੋਂ ਰੇਤ ਵਾਂਗ ਕਿਰ ਰਹੇ ਨੇ। ਪੰਜਾਬ ਨਸ਼ਿਆਂ ਦੀ ਜ਼ਰਖੇਜ਼ ਧਰਾਤਲ ਬਣਦਾ ਜਾ ਰਿਹਾ ਹੈ। ਸ਼ਮਸ਼ਾਨ ਭੂਮੀ ਬਣਦੇ ਪੰਜਾਬ ਨੂੰ ਚੰਗੇ ਰਾਹਾਂ ਵੱਲ ਤੋਰਨ ਦੇ ਯਤਨ ਅਸਫਲ ਕਿਉਂ ਹੋ ਰਹੇ ਨੇ? ਪੰਜਾਬ ਵਾਸੀ ਦਿਮਾਗੀ ਤੌਰ ਤੇ ਟੁੱਟਦੇ ਕਿਉਂ ਜਾ ਰਹੇ ਨੇ? ਆਖਰ ਕਿਹੜੀ ਗੱਲ ਹੈ ਕਿ ਪੰਜਾਬ ਲਗਾਤਾਰ ਚਿੱਟੇ ਦੇ ਵੱਸ ਪਿਆ ਰੋ ਕੁਰਲਾ ਰਿਹਾ ਹੈ ਤੇ ਇਹਦਾ ਕੋਈ ਹੱਲ ਨਹੀਂ ਨਿਕਲ ਰਿਹਾ? ਜਦੋਂ ਅੰਮ੍ਰਿਤਸਰ ਸਾਹਿਬ ਤੋਂ ਉਹ ਵੀਡੀਓ ਜਾਰੀ ਹੁੰਦੀ ਹੈ, ਡਾਕਟਰ ਸਾਹਿਬ ਆਪਣਾ ਨਾਂ ਦੱਸਦੇ ਨੇ ਤੇ ਉਸ ਵੀਡੀਓ ਵਿੱਚ ਉਹ ਕਹਿੰਦੇ ਨੇ ਕਿ ਨਸ਼ੇ ਦੇ ਟੀਕੇ ਲਾ ਲਾ ਕੇ ਨੌਜਵਾਨ ਵਰਗ ਆ ਜਿਹੜਾ, ਉਹ ਅਜਿਹੇ ਖੂਹ ਵਿੱਚ, ਖਾਈ ਵਿੱਚ ਡਿੱਗਦਾ ਜਾ ਰਿਹਾ ਹੈ ਕਿ ਉੱਥੋਂ ਨਿਕਲ ਸਕਣਾ ਬਹੁਤ ਮੁਸ਼ਕਲ ਹੈ। ਉਹ ਡਾਕਟਰੀ ਭਾਸ਼ਾ ਵਿੱਚ ਦੱਸਦੇ ਨੇ ਕਿ ਆਹ ਆਹ ਪ੍ਰੋਬਲਮਸ ਨੇ ਜਿਹੜੀਆਂ ਮਨੁੱਖ ਨੂੰ ਘੇਰ ਲੈਂਦੀਆਂ ਨੇ, ਮਨੁੱਖ ਦੇ ਬਾਡੀ ਦੇ ਵਿੱਚ ਇਹੋ ਜਿਹੇ ਇਫੈਕਟ ਪੈ ਜਾਂਦੇ ਨੇ। ਪਰੰਤੂ ਉਹਨੂੰ ਰੋਕਣਾ ਮਾਪਿਆਂ, ਉਹਨੂੰ ਰੋਕਣਾ ਸਮਾਜ, ਉਹਨੂੰ ਰੋਕਣਾ ਸਰਕਾਰ ਦੇ ਵੱਸੋਂ ਬਾਹਰ ਹੋ ਰਿਹਾ ਹੈ। ਐਸਾ ਕਿਉਂ? ਜਦੋਂ ਉਹ ਵੀਡੀਓ ਜਾਰੀ ਹੋਈ ਤੇ ਸਾਰੇ ਪੰਜਾਬ ਵਾਸੀਆਂ ਨੇ, ਸਾਰੇ ਦੇਸ਼ ਵਾਸੀਆਂ ਨੇ, ਸਾਰੇ ਵਿਸ਼ਵ ਭਰ ਦੇ ਪੰਜਾਬੀਆਂ ਨੇ, ਲੋਕਾਂ ਨੇ ਉਸ ਵੀਡੀਓ ਨੂੰ ਪੰਜਾਬੀ ਵਿੱਚ ਬੋਲਿਆ ਹੋਇਆ ਸੁਣਿਆ, ਵੇਖਿਆ ਤੇ ਪੰਜਾਬ ਦੀ ਪੀੜਾ ਨੂੰ ਮਹਿਸੂਸ ਕੀਤਾ। ਇਕੱਲੀ ਸਰਕਾਰ ਕੀ ਕਰ ਸਕਦੀ ਹੈ? ਇਕੱਲੀ ਵਿਰੋਧੀ ਧਿਰ ਕੀ ਕਰ ਸਕਦੀ ਹੈ? ਹਰ ਮਾਂ ਦੇ ਦਿਲ ਵਿੱਚੋਂ ਇਹ ਗੱਲ ਨਿਕਲਦੀ ਹੈ ਕਿ ਜਿਨ੍ਹਾਂ ਨੇ ਐਸੇ ਮਾੜੇ ਨਸ਼ਿਆਂ ਨੂੰ ਪੰਜਾਬ ਦੀ ਧਰਤੀ ਤੇ ਲੈ ਕੇ ਆਂਦਾ, ਉਹਨਾਂ ਜਰਵਾਣਿਆਂ ਦਾ ਕੱਖ ਨਾ ਰਵੇ। ਮਾਵਾਂ ਦੇ ਹੌਂਕੇ, ਅੱਖਾਂ ਦੇ ਹੰਝੂ ਮੁੱਕਦੇ ਜਾ ਰਹੇ ਨੇ। ਪੰਜਾਬ ਵਿੱਚੋਂ ਅੰਤਾਂ ਦਾ ਨਸ਼ਾ ਫੜਿਆ ਵੀ ਜਾ ਰਿਹਾ ਹੈ, ਨਸ਼ਾ ਛਡਾਊ ਕੇਂਦਰ ਭਰੇ ਜਾ ਰਹੇ ਨੇ, ਪਰ ਪੰਜਾਬ ਦੀ ਗੁਰੂਆਂ ਪੀਰਾਂ ਦੀ ਇਹ ਮਹਾਨ ਵਿਰਾਸਤ, ਇਹ ਜ਼ਰਖੇਜ਼ ਧਰਾਤਲ ਨਸ਼ਿਆਂ ਦੇ ਵੱਸ ਪਈ ਰੋ ਕੁਰਲਾ ਰਹੀ ਹੈ ਤੇ ਨਸ਼ੇ ਇਸ ਦਾ ਖਹਿੜਾ ਨਹੀਂ ਛੱਡ ਰਹੇ। ਅਸੀਂ ਜਦੋਂ ਵੱਖ-ਵੱਖ ਲੋਕਾਂ ਨਾਲ, ਵੱਖ-ਵੱਖ ਵੱਡੇ ਆਗੂਆਂ ਨਾਲ ਗੱਲ ਕੀਤੀ ਕਿ ਇਹਦਾ ਹੱਲ ਕੀ ਹੈ, ਇਹ ਵੀਡੀਓ ਜਾਰੀ ਹੋਣ ਤੋਂ ਬਾਅਦ ਜਿਸ ਨੌਜਵਾਨ ਦੀ ਵੀਡੀਓ ਡਾਕਟਰ ਸਾਹਿਬ ਦਿਖਾ ਰਹੇ ਨੇ, ਉਸ ਨੌਜਵਾਨ ਦੇ ਲੱਤਾਂ, ਬਾਹਾਂ, ਪੈਰਾਂ, ਫੁੱਲ ਬਾਡੀ ਦੇ ਉੱਤੇ, ਹਾਲਾਂਕਿ ਉਹਦਾ ਚਿਹਰਾ ਢਕਿਆ ਹੋਇਆ, ਇਸ ਤਰ੍ਹਾਂ ਦੇ ਗੋਲ ਚੱਕਰ ਵਾਲੇ ਕਾਲੇ ਨਿਸ਼ਾਨ ਨੇ। ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਉਹ ਚਿੱਟੇ ਦੇ ਟੀਕਿਆਂ ਦੇ ਨਿਸ਼ਾਨ ਨੇ। ਜਦੋਂ ਦੇਸ਼ ਦੀ ਆਜ਼ਾਦੀ ਦੀ ਜੰਗ ਚੱਲਦੀ ਸੀ, ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲੇ 14 ਤੋਂ 18, 20, 23 ਸਾਲ ਤੱਕ ਦੇ ਸਰਾਭੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਪੰਜਾਬ ਦੀ ਧਰਤੀ ਤੋਂ ਉੱਠੇ, ਜਿਨ੍ਹਾਂ ਵਿਦੇਸ਼ੀ ਹਾਕਮਾਂ ਨੂੰ ਇਸ ਧਰਤੀ ਤੋਂ ਜਾਣ ਲਈ ਮਜਬੂਰ ਕਰ ਦਿੱਤਾ। ਕੁਰਬਾਨੀਆਂ, ਫਾਂਸੀਆਂ, ਫੰਦੇ, ਜੇਲ੍ਹਾਂ, ਕਾਲ ਕੋਠੜੀਆਂ, ਸਭ ਕੁਝ ਪ੍ਰਵਾਨ ਕਰ ਲਿਆ, ਪਰੰਤੂ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸਾਰਾ ਤਾਣ ਲਾ ਦਿੱਤਾ। ਉਦੋਂ ਇੱਕ ਗੱਲ ਸਾਰੇ ਹਿੰਦੁਸਤਾਨ ਵਿੱਚ ਚੱਲੀ ਕਿ ਪੰਜਾਬ ਦੀਆਂ ਮਾਵਾਂ ਸੂਰਮੇ ਜੰਮਦੀਆਂ ਨੇ। ਤੇ ਹੁਣ ਜਦੋਂ ਪੰਜਾਬ ਦੀਆਂ ਮਾਵਾਂ ਨੂੰ ਇਸ ਪੜਾਅ ਦੇ ਉੱਤੇ ਖੜ੍ਹੇ ਵੇਖਦੇ ਹਾਂ ਤੇ ਪੰਜਾਬ ਦੀਆਂ ਮਾਵਾਂ ਨਸ਼ੇੜੀ ਜੰਮਦੀਆਂ ਨੇ, ਇਹ ਕਲੰਕ ਪੰਜਾਬ ਦੀਆਂ ਮਾਵਾਂ ਤੇ ਲੱਗ ਚੁੱਕਿਆ। ਉਹ ਪਵਿੱਤਰ ਕੁੱਖਾਂ ਜਿਹੜੀਆਂ ਅੰਮ੍ਰਿਤ ਵੇਲੇ ਉੱਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ, ਵਾਕ ਲੈ ਕੇ, ਸਤਿਗੁਰੂ ਤੋਂ ਅਸ਼ੀਰਵਾਦ ਮੰਗ ਕੇ ਘਰ ਨੂੰ ਆਉਂਦੀਆਂ, ਉਹਨਾਂ ਕੁੱਖਾਂ ਨੂੰ ਸ਼ਰਾਪ ਲੱਗ ਚੁੱਕਿਆ ਹੈ ਸਰਕਾਰ ਦੀਆਂ ਲੱਖਾਂ ਕੋਸ਼ਿਸ਼ਾਂ ਫੇਲ ਹੋ ਚੁੱਕੀਆਂ ਨੇ ਪੰਜਾਬ ਦੀ ਧਰਤੀ ਨੂੰ, ਪਰ ਜਦੋਂ ਇਹ ਵੀਡੀਓ ਜਾਰੀ ਆਈ ਹੈ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮਾਵਾਂ ਦੀ, ਪੰਜਾਬ ਦੇ ਸੂਝਵਾਨ ਨੌਜਵਾਨ ਬੱਚਿਆਂ ਦੀ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਜਾਨ ਨਿਕਲ ਗਈ। ਹਾਲੇ ਪੰਜਾਬ ਬਚਿਆ ਨਹੀਂ। ਕਦੇ ਕਦੇ ਸਿਆਸਤਦਾਨਾਂ ਤੇ ਵੀ ਆਉਂਦਾ ਹੈ, ਜਦੋਂ ਉਹ ਹੱਥ ਵਿੱਚ ਗੁਟਕਾ ਫੜ ਕੇ ਸੌਹਾਂ ਖਾਂਦੇ ਨੇ ਕਿ ਕੁਝ ਮਹੀਨਿਆਂ ਵਿੱਚੋਂ ਪੰਜਾਬ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਜਦੋਂ ਸਿਆਸਤ ਵਾਲੇ ਇਹ ਕਹਿੰਦੇ ਨੇ ਕਿ ਸਾਡੇ ਪੰਥ ਦੀ ਸਰਕਾਰ ਬਣਾਓ, ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ, ਉਹਨਾਂ ਦੇ ਲੰਘੇ 10 ਸਾਲ 'ਚ ਨਹੀਂ ਹੋਇਆ ਤੇ ਗੁਟਕੇ ਦੀ ਸਹੁੰ ਖਾਣ ਵਾਲਿਆਂ ਦੇ 5 ਸਾਲ ਵਿੱਚ ਨਹੀਂ ਹੋਇਆ, ਤੇ ਹੁਣ ਜਿਹੜੇ ਕਹਿੰਦੇ ਸੀ ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, ਉਹਨਾਂ ਦੇ ਹਫ਼ਤੇ ਨਹੀਂ ਮੁੱਕੇ, ਸਰਕਾਰ 2.5 ਸਾਲ ਤੋਂ ਵੱਧ ਸਮਾਂ ਬੀਤ ਗਿਆ। ਸਮਾਂ ਆਉਂਦਾ ਜਾਵੇਗਾ, ਰਹਿੰਦਾ ਜਾਵੇਗਾ, ਸਰਕਾਰਾਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਪਰ ਇਹ ਕਲੰਕ ਜਿਹੜਾ ਪੰਜਾਬ ਦੇ ਮੱਥੇ ਤੇ ਲੱਗਿਆ, ਇਹਨੂੰ ਕੌਣ ਲਾਹੇਗਾ? ਇਸ ਵੀਡੀਓ ਨੇ ਹਲੂਣ ਕੇ ਰੱਖ ਦਿੱਤਾ, ਇਸ ਵੀਡੀਓ ਨੇ ਅੱਖਾਂ ਦੇ ਕੋਏ ਸਿੱਲ੍ਹੇ ਕਰ ਦਿੱਤੇ ਨੇ। ਪੰਜਾਬ ਵਾਸੀ ਰੋ ਪਏ ਨੇ। ਉਹ ਹੀਰੇ ਪੁੱਤ ਪੰਜਾਬ ਦੀਆਂ ਮਾਵਾਂ ਦੇ, ਜਿਹੜੇ ਇਸ ਧਰਤੀ ਦੀ ਰਾਖੀ ਵਾਸਤੇ, ਜਿਨ੍ਹਾਂ ਨੇ ਹਰਾ ਇਨਕਲਾਬ, ਜਿਨ੍ਹਾਂ ਨੇ ਹਰੀ ਕ੍ਰਾਂਤੀ ਲਿਆਉਣ ਵਾਸਤੇ, ਜਿਨ੍ਹਾਂ ਨੇ ਚਿੱਟਾ ਇਨਕਲਾਬ, ਚਿੱਟੇ ਦੁੱਧ ਦੀ ਕ੍ਰਾਂਤੀ ਲਿਆਉਣ ਵਾਸਤੇ ਇਸ ਧਰਤੀ ਨੂੰ ਪਹਾੜਾਂ ਜਿੱਡੀਆਂ ਜਿੱਡੀਆਂ ਧਰਤੀਆਂ ਨਾਲ ਮੱਥਾ ਲਾ ਕੇ ਉਹਨਾਂ ਨੂੰ ਉਪਜਾਊ ਬਣਾਉਣ ਵਾਸਤੇ ਆਪਣੇ ਤਾਣ ਲਾ ਦਿੱਤੇ ਤੇ ਸਮੁੱਚੇ ਦੇਸ਼ ਦਾ ਢਿੱਡ ਭਰਿਆ। ਅੱਜ ਉਹਨਾਂ ਨੂੰ ਕਿਹੜੀ ਸਾਜ਼ਿਸ਼ ਤਹਿਤ ਬਰਬਾਦ ਕੀਤਾ ਜਾ ਰਿਹਾ ਹੈ? ਕਿਹੜੀ ਸਰਕਾਰ ਜ਼ਿੰਮੇਵਾਰ ਹੈ? ਤੇ ਸਰਕਾਰ ਕਿਉਂ ਨਹੀਂ, ਸਰਕਾਰ ਦੇ ਇਰਾਦੇ ਕਿਤੇ ਨੇਕ ਹੋਣ ਦੇ ਬਾਵਜੂਦ ਵੀ ਸਰਕਾਰ ਆਪਣੇ ਇਰਾਦਿਆਂ ਵਿੱਚ ਸਫਲ ਕਿਉਂ ਨਹੀਂ ਹੋ ਰਹੀ? ਇਹ ਸਵਾਲ ਇਸ ਵੇਲੇ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਦੁਖਾਂਤ, ਪੰਜਾਬ ਦੇ ਸਮਾਜਿਕ, ਪੰਜਾਬ ਦੇ ਸੱਭਿਅਕ ਹਲਕਿਆਂ ਵਿੱਚ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣਿਆ ਹੋਇਆ। ਦੋਸਤੋ, ਸਰਕਾਰਾਂ ਦਾ ਕੀ ਹੈ, ਕੁਰਸੀਆਂ ਦਾ ਕੀ ਆ? ਆਉਂਦੀਆਂ ਨੇ ਸਰਕਾਰਾਂ, ਬਣਦੀਆਂ ਨੇ, ਲਹਿ ਜਾਂਦੀਆਂ ਨੇ, ਕੁਰਸੀਆਂ ਬਣਦੀਆਂ ਨੇ, ਲਹਿ ਜਾਂਦੀਆਂ ਨੇ, ਚਲੇ ਜਾਂਦੀਆਂ ਨੇ। ਤੁਸੀਂ ਸਰਕਾਰ ਬਣਾ ਕੇ ਪਹਿਲੇ ਚਲੇ ਗਏ, ਤੁਸੀਂ ਚਲੇ ਜਾਓਗੇ, ਪਰੰਤੂ ਇਤਿਹਾਸ ਤੁਹਾਡੇ ਤੋਂ ਜਵਾਬ ਮੰਗਦਾ ਹੈ। ਅਸੀਂ Awaaz E Khalak ਦੇ ਇਸ ਮਾਧਿਅਮ ਰਾਹੀਂ ਪੰਜਾਬ ਦੀ ਇਸ ਪੀੜਾ ਦਾ ਦਰਦ ਮਹਿਸੂਸ ਕਰਦੇ ਹਾਂ। ਜਦੋਂ ਡਾਕਟਰ ਸਾਹਿਬ ਇਹ ਵੀਡੀਓ ਜਾਰੀ ਕਰਦੇ ਨੇ, ਮੇਰੀ ਸਾਰਿਆਂ ਦੇ ਤੁਹਾਡੇ ਦੁਆਵਾਂ, ਸਾਰਿਆਂ ਦੇ ਚਰਨਾਂ ਵਿੱਚ ਦੁਆ ਹੈ ਕਿ ਤੁਸੀਂ ਕਿਰਪਾ ਕਰਕੇ ਆਪੋ ਆਪਣੀ ਰਾਏ ਕਿ ਸਰਕਾਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅਸਫਲ ਰਹੀ, ਪਹਿਲੀਆਂ ਸਰਕਾਰਾਂ ਅਸਫਲ ਰਹੀਆਂ, ਤੇ ਹੁਣ ਤੁਹਾਨੂੰ ਸਾਰਿਆਂ ਨੂੰ, ਲੋਕਾਂ ਨੂੰ ਕੀ ਕਰਨਾ ਚਾਹੀਦਾ? ਲੋਕ ਜਿੰਨਾ ਚਿਰ ਆਪ ਨਹੀਂ ਉੱਠਦੇ, ਓਨਾ ਚਿਰ ਸਰਕਾਰਾਂ ਵੀ ਸਫਲਤਾ ਪ੍ਰਾਪਤ ਨਹੀਂ ਕਰ ਸਕਦੀਆਂ। ਪੰਜਾਬ ਦੀ ਜ਼ਰਖੇਜ਼ ਧਰਾਤਲ, ਉਹਨਾਂ ਨੌਜਵਾਨਾਂ ਦੇ ਜਿਹੜੇ ਖਾੜਿਆਂ ਦੇ ਵਿੱਚ ਛਿੰਝਾਂ, ਜਿਨ੍ਹਾਂ ਦੇ ਡੋਲਿਆਂ ਦੇ ਵਿੱਚ, ਜਿਨ੍ਹਾਂ ਦੇ ਛਾਤੀਆਂ ਦੇ ਵਿੱਚ ਜਾਨ ਹੋਇਆ ਕਰਦੀ ਸੀ, ਉਹਨਾਂ ਦੇ ਟੀਕੇ ਲੱਗੇ ਹੋਏ ਤੁਹਾਨੂੰ ਜਦੋਂ ਕੁਝ ਵੰਗਾਰਦੇ ਨਜ਼ਰ ਆਉਂਦਾ, ਤੁਹਾਡੇ ਲਈ ਚੁਣੌਤੀਆਂ ਬਣਦੇ ਨੇ। ਉੱਠੋ, ਉੱਠ ਕੇ ਖੜ੍ਹੇ ਹੋਈਏ, ਪੰਜਾਬ ਨੂੰ ਬਚਾਈਏ। ਪੰਜਾਬ ਦੀ ਜ਼ਰਖੇਜ਼ ਧਰਾਤਲ ਨਸ਼ਿਆਂ ਦਾ ਸ਼ਿਕਾਰ ਹੋ ਗਈ ਹੈ। ਪੰਜਾਬ ਦੀ ਨੌਜਵਾਨੀ, ਇੱਕ ਪੀੜ੍ਹੀ ਵਿਦੇਸ਼ ਜਾ ਵਸੀ ਹੈ, ਇੱਕ ਪੀੜ੍ਹੀ ਨਸ਼ਿਆਂ ਨੇ ਖਾ ਲਈ ਹੈ ਤੇ ਅੱਗੋਂ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਤੁਹਾਡੇ ਸਾਰਿਆਂ ਦੇ ਹੱਥ ਵਿੱਚ ਹੈ। ਸਮਾਂ ਸਿਰ ਤੇ ਹੈ। ਹੁਣ ਮਤ ਸੋਚੋ ਕਿ ਗੁਆਂਢੀਆਂ ਦੇ ਘਰ ਅੱਗ ਲੱਗੀ ਹੈ ਤੇ ਦੂਸਰੇ ਦੇ ਘਰ ਅੱਗ ਲੱਗੀ ਹੈ, ਉਹਦਾ ਸੇਕ ਦੂਸਰੇ ਦੇ ਘਰ ਵਿੱਚ, ਆਪਣੇ ਘਰ ਵਿੱਚ ਜ਼ਰੂਰ ਆਉਣਾ ਹੈ। ਕਿਤੇ ਗੁਆਚ ਨਾ ਜਾਇਓ ਨਿਰਾਸ਼ਾ ਦੀ ਹਨੇਰੀ ਗੁਫਾ ਅੰਦਰ। ਬੁਰੇ ਦਿਨ ਆਉਂਦੇ ਨੇ, ਪਰਤ ਕੇ ਚਲੇ ਜਾਂਦੇ ਨੇ, ਪਰ ਡੋਲ੍ਹ ਗਿਆਂ ਦਾ ਕਲੰਕ ਦਿਸਦਾ ਰਹਿੰਦਾ ਹੈ ਮੱਥੇ ਦੇ ਜ਼ਖਮ ਵਾਂਗ। ਦੇਖਿਓ ਕਿਤੇ ਜ਼ਖਮ ਨਸੂਰ ਨਾ ਬਣ ਜਾਣ। ਆਓ ਉੱਠੀਏ, ਸਾਡੀ ਬੇਨਤੀ ਨੂੰ ਸਵੀਕਾਰ ਕਰੀਏ। ਆਪਣੀ ਰਾਏ, ਆਪਣੀ ਟਿੱਪਣੀ ਜ਼ਰੂਰ ਦੇਣੀ ਤੁਸੀਂ ਸਾਰਿਆਂ ਨੇ, ਰਾਏ ਕਰਕੇ ਕੀ ਹੋ ਸਕਦਾ, ਕਿਵੇਂ ਬਚ ਸਕਦਾ ਪੰਜਾਬ। ਆਓ ਪੰਜਾਬ ਨੂੰ ਬਚਾਈਏ। Awaaz E Khalak, ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਤੁਸੀਂ ਸਬਸਕ੍ਰਾਈਬ ਸਾਰਿਆਂ ਨੇ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ, ਵੇਖਦੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ।